ਬਾਲੀਵੁੱਡ ਦੇ ਇਸ ਮਸ਼ਹੂਰ ਡਾਇਰੈਕਟਰ ਨੇ ਲਿਆ ਇੰਡਸਟਰੀ ਛੱਡਣ ਦਾ ਫੈਸਲਾ। ਤੁਸੀਂ ਦੇਖ ਰਹੇ ਹੋ ਜੀ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੂਰੇ। ਬਾਲੀਵੁੱਡ ਦੇ ਮਸ਼ਹੂਰ ਨਿਰਦੇਸ਼ਕ anurag kashyap ਨੇ Mumbai ਛੱਡਣ ਦਾ ਫੈਸਲਾ ਕੀਤਾ ਹੈ। ਇਹ ਖੁਲਾਸਾ ਉਹਨਾਂ ਨੇ ਹਾਲ ਹੀ ਦੇ ਵਿੱਚ ਆਪਣੇ ਇੰਟਰਵਿਊ ਦੇ ਵਿੱਚ ਕੀਤਾ ਹੈ। ਅਨੁਰਾਗ ਨੇ ਕਿਹਾ ਕਿ ਉਹ ਫਿਲਮਾਂ ਕਰਨ ਦਾ ਉਤਸ਼ਾਹ ਗਵਾ ਚੁੱਕੇ ਨੇ। ਉਹ ਇਸ ਦਾ ਕਾਰਨ ਹੈ ਅਦਾਕਾਰਾਂ ਦੇ ਟੈਲੈਂਟ ਏਜੰਸੀਆਂ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ, ਜਿਸ ਨੇ ਇੱਕ ਨਵਾਂ ਟ੍ਰੈਂਡ ਸ਼ੁਰੂ ਕੀਤਾ ਹੈ, ਜਿਸ ਦੇ ਵਿੱਚ ਅਦਾਕਾਰਾਂ ਨੂੰ ਐਕਟਿੰਗ ਦੀ ਬਜਾਏ ਸਟਾਰ ਬਣਨ ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਫਿਲਮ ਇੰਡਸਟਰੀ 'ਚ ਘਟ ਰਹੇ ਰਿਸਕ ਫੈਕਟਰ ਤੇ ਬਣਾਏ ਜਾ ਰਹੇ ਰੀਮੇਕ ਤੇ ਚਿੰਤਾ ਜ਼ਾਹਿਰ ਕੀਤੀ ਹੈ, ਜਿਸ ਕਾਰਨ ਉਹਨਾਂ ਨੂੰ ਕੁਝ ਨਵਾਂ ਕਰਨ ਨੂੰ ਨਹੀਂ ਮਿਲ ਰਿਹਾ। ਅਨੁਰਾਗ ਨੇ ਕਿਹਾ ਕਿ ਅੱਜ ਦੇ ਸਮੇਂ 'ਚ ਮੈਂ ਬਾਹਰ ਜਾ ਕੇ ਵੀ ਨਵੀਂ ਵੱਖਰੀ ਕਿਸਮ ਦੀ ਫਿਲਮ ਨਹੀਂ ਬਣਾ ਸਕਦਾ, ਕਿਉਂਕਿ ਹੁਣ ਸਭ ਕੁਝ ਪੈਸੇ ਤੇ ਹੈ, ਜਿਸ ਵਿੱਚ ਮੇਰੇ ਨਿਰਮਾਤਾ ਸਿਰਫ ਮੁਨਾਫੇ ਅਤੇ ਮਾਰਜਨ ਬਾਰੇ ਹੀ ਸੋਚਦੇ ਨੇ। ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਹਰ ਕੋਈ ਸੋਚਦਾ ਹੈ ਕਿ ਇਸ ਨੂੰ ਕਿਵੇਂ ਵੇਚਿਆ ਜਾਵੇ। ਇਸ ਲਈ ਉਸ ਫਿਲਮ ਨੂੰ ਬਣਾਉਣ ਦਾ ਮਜ਼ਾ ਹੁਣ ਖਤਮ ਹੋ ਗਿਆ। ਇਸ ਲਈ ਮੈਂ ਅਗਲੇ ਸਾਲ Mumbai ਛੱਡ ਕੇ ਦੱਖਣ ਸ਼ਿਫਟ ਹੋ ਰਿਹਾ ਹਾਂ। ਮੈਂ ਉੱਥੇ ਜਾਣਾ ਚਾਹੁੰਦਾ ਹਾਂ ਜਿੱਥੇ ਹਰ ਕੋਈ ਕੰਮ ਕਰਨ ਲਈ ਉਤਸੁਕ ਹੋਵੇ, ਨਹੀਂ ਤਾਂ ਮੈਂ ਬੁੱਢੇ ਆਦਮੀ ਦੇ ਵਾਂਗ ਮਰ ਜਾਵਾਂਗਾ। ਮੈਂ ਆਪਣੀ ਇੰਡਸਟਰੀ ਤੋਂ ਨਿਰਾਸ਼ ਅਤੇ ਪਰੇਸ਼ਾਨ ਹੋ ਗਿਆ ਹਾਂ। ਮੈਂ ਉਹਨਾਂ ਦੀ ਸੋਚ ਤੋਂ ਪਰੇਸ਼ਾਨ ਹੋ ਗਿਆ ਹਾਂ। ਅਨੁਰਾਗ ਨੇ ਹਿੰਦੀ ਸਿਨੇਮਾ ਦੀ ਸੋਚ ਤੇ ਟਿੱਪਣੀ ਕਰਦੇ ਹੋਏ ਕਿਹਾ ਕਿ ਉਹ ਮੰਜੂਏਲ ਬॉयਜ਼ ਵਰਗੀਆਂ ਫਿਲਮਾਂ ਉਦੋਂ ਤੱਕ ਨਹੀਂ ਬਣਾ ਸਕਣਗੇ ਜਦੋਂ ਤੱਕ ਉਹ ਇਸ ਦਾ ਰੀਮੇਕ ਨਹੀਂ ਕਰਦੇ। ਉਹਨਾਂ ਨੇ ਕਿਹਾ ਕਿ ਉੱਥੇ ਸੋਚ ਫਿਰ ਤੋਂ ਉਹੀ ਫਿਲਮ ਬਣਾਉਣ ਦੀ ਹੈ ਜੋ ਕੰਮ ਕਰਦੀ ਹੈ। ਉਹਨਾਂ ਨੂੰ ਕੁਝ ਨਵਾਂ ਬਣਾਉਣ ਦੀ ਲੋੜ ਨਹੀਂ ਹੈ। ਉਸਨੇ ਅਦਾਕਾਰਾਂ ਦੀਆਂ ਪ੍ਰਤਿਭਾ ਏਜੰਸੀਆਂ ਨੂੰ ਵੀ ਨਿਸ਼ਾਨਾ ਬਣਾਇਆ। ਅਨੁਰਾਗ ਦਾ ਕਹਿਣਾ ਹੈ ਕਿ ਪਹਿਲੀ ਪੀੜ੍ਹੀ ਦੇ ਅਦਾਕਾਰਾਂ ਨਾਲ ਕੰਮ ਕਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਇਹ ਸਟਾਰ ਬਣਨ ਦੇ ਸ਼ੌਕੀਨ ਨੇ। ਉਹ ਐਕਟਿੰਗ ਨਹੀਂ ਕਰਨਾ ਚਾਹੁੰਦੇ। ਏਜੰਸੀਆਂ ਪਹਿਲਾਂ ਤਾਂ ਕਿਸੇ ਨੂੰ ਸਟਾਰ ਨਹੀਂ ਬਣਾਉਂਦੀਆਂ, ਪਰ ਜਿਸ ਪਲ ਸਟਾਰ ਬਣ ਜਾਂਦਾ ਹੈ ਤਾਂ ਉਸ ਤੋਂ ਬਹੁਤ ਸਾਰਾ ਪੈਸਾ ਲੁੱਟ ਲੈਂਦੇ ਨੇ। ਉਹਨਾਂ ਦਾ ਕੰਮ ਚੰਗੇ ਪ੍ਰਤਿਭਾਸ਼ਾਲੀ ਅਦਾਕਾਰ ਨੂੰ ਲੱਭਣਾ ਹੈ। ਜਦੋਂ ਕੋਈ ਫਿਲਮ ਬਣਦੀ ਹੈ ਤਾਂ ਉਹ ਸਭ ਤੋਂ ਪਹਿਲਾਂ ਉਸ ਅਦਾਕਾਰ ਨੂੰ ਫੜ ਕੇ ਸਟਾਰ ਬਣਾਉਂਦੇ ਨੇ। ਫਿਰ ਉਹਨਾਂ ਨੇ ਉਸ ਦੇ ਮਨ ਵਿੱਚ ਗਲਤ ਗੱਲਾਂ ਪਾ ਦਿੱਤੀਆਂ। ਉਹਨਾਂ ਨੂੰ ਦੱਸੋ ਕਿ ਤੁਹਾਨੂੰ ਸਟਾਰ ਬਣਨ ਲਈ ਕੀ ਕਰਨਾ ਪਏਗਾ। ਉਹ ਅਦਾਕਾਰਾਂ ਨੂੰ ਵਰਕਸ਼ਾਪ ਤੇ ਨਹੀਂ ਭੇਜੇਗਾ, ਪਰ ਉਹਨਾਂ ਨੂੰ ਵਰਕਆਊਟ ਲਈ ਜਿਮ ਭੇਜੇਗਾ। ਹੁਣ ਇਹ ਸਭ ਸਿਰਫ ਗਲੈਮ ਕਲੈਮ ਹੈ, ਕਿਉਂਕਿ ਹਰ ਕੋਈ ਸਭ ਤੋਂ ਵੱਡਾ ਸਟਾਰ ਬਣਨਾ ਚਾਹੁੰਦਾ ਹੈ। ਅਨੁਰਾਗ ਨੇ ਅਦਾਕਾਰਾਂ ਦੇ ਕਰੀਅਰ ਦੇ ਨਾਲ ਖਿਲਵਾੜ ਕਰਨ ਦਾ ਵੀ ਦੋਸ਼ ਲਾਇਆ। ਉਹਨਾਂ ਨੇ ਦੱਸਿਆ ਕਿ ਇੱਕ ਵਾਰ ਇੱਕ ਅਦਾਕਾਰ ਨੇ ਇੱਕ ਏਜੰਸੀ ਦੀ ਗੱਲ ਸੁਣ ਕੇ ਆਪਣੀ ਫਿਲਮ ਛੱਡ ਦਿੱਤੀ, ਪਰ ਬਾਅਦ ਦੇ ਵਿੱਚ ਉਸ ਕੋਲ ਵਾਪਸ ਆ ਗਿਆ, ਕਿਉਂਕਿ ਉਸ ਏਜੰਸੀ ਨੇ ਉਸ ਨਾਲ ਧੋਖਾ ਕੀਤਾ ਸੀ। ਹਰ ਅਦਾਕਾਰ ਨੂੰ ਸਟਾਰ ਟਰੀਟਮੈਂਟ ਦੀ ਜ਼ਰੂਰਤ ਹੁੰਦੀ ਹੈ। ਅਨੁਰਾਗ ਇਸ ਗੱਲ ਤੋਂ ਪਰੇਸ਼ਾਨ ਨੇ। ਅਨੁਰਾਗ ਨੇ ਹਿੰਦੀ ਸਿਨੇਮਾ ਦੇ ਵਿੱਚ ਅਦਾਕਾਰਾਂ ਅਤੇ ਸਿਤਾਰਿਆਂ ਦੇ ਇਲਾਜ ਦੀ ਮਹੱਤਤਾ ਬਾਰੇ ਵੀ ਟਿੱਪਣੀ ਕੀਤੀ। ਉਸਨੇ ਇਸ ਦੀ ਤੁਲਨਾ ਮਲਿਆਲਮ ਫਿਲਮ ਇੰਡਸਟਰੀ ਦੇ ਨਾਲ ਕੀਤੀ, ਜਿੱਥੇ ਅਦਾਕਾਰ ਵੱਖਰੇ ਤੌਰ ਤੇ ਕੰਮ ਨਹੀਂ ਕਰਦੇ, ਪਰ ਇਕੱਠੇ ਆ ਕੇ ਇੱਕ ਫਿਲਮ ਵਿੱਚ ਕੰਮ ਕਰਦੇ ਨੇ, ਜੋ ਫਿਲਮ ਦੀ ਸੁੰਦਰਤਾ ਨੂੰ ਹੋਰ ਵਧਾਉਂਦੀ ਹੈ, ਜੋ ਹਿੰਦੀ ਸਿਨੇਮਾ ਵਿੱਚ ਨਹੀਂ ਦਿਖਾਈ ਦਿੰਦੀ। ਸੋ ਇਹਨਾਂ ਕੁਝ ਗੱਲਾਂ ਕਰਕੇ anurag kashyap ਨੇ ਬਾਲੀਵੁੱਡ ਛੱਡਣ ਦਾ ਫੈਸਲਾ ਕੀਤਾ।